ਹਾਂਜੀ, ਅੱਜ ਇੱਕ ਨਵਾਂ ਫੈਬਰਿਕ ਆਇਆ, ਬਹੁਤ ਹੀ ਪਿਆਰਾ ਕਾਟਨ ਦੇ ਵਿੱਚ ਫੈਬਰਿਕ ਹੈ ਜੀ। ਅਮਾਇਰਾ ਕਾਟਨ ਫੈਬਰਿਕ ਆ, ਬਹੁਤ ਹੀ ਸੋਹਣਾ ਫੈਬਰਿਕ ਹੈ। ਫੈਬਰਿਕ ਦੀ ਫੀਲ ਚੈੱਕ ਕਰ ਲਓ, ਕਿੰਨਾ ਪਿਆਰਾ ਫੈਬਰਿਕ ਰਹੂਗਾ ਜੀ। ਬਹੁਤ ਹੀ ਸੋਹਣਾ ਫੈਬਰਿਕ ਹੈ। ਨਵਾਂ ਫੈਬਰਿਕ ਲਾਂਚ ਕੀਤਾ ਕਾਟਨ ਦੇ ਵਿੱਚ, ਆਫਰ ਦੇ ਵਿੱਚ ਲਾਵਾਂਗੇ ਸੂਟ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ ਲੱਗੂ ਤੁਹਾਨੂੰ ਜੀ, ਤੁਸੀਂ ਇਹ ਫੈਬਰਿਕ ਦੇ ਦੀਵਾਨੇ ਹੋ ਜਾਓਗੇ, ਦੀਵਾਨੇ ਜੀ। ਇੰਨਾ ਪਿਆਰਾ ਫੈਬਰਿਕ ਹੈ, ਕੰਫਰਟੇਬਲ, ਡਿਜ਼ਾਈਨਿੰਗ ਬਹੁਤ ਜ਼ਿਆਦਾ ਬੈਸਟ ਹੈ ਜੀ, ਬਹੁਤ ਜ਼ਿਆਦਾ ਬੈਸਟ। ਕਲਰ ਦੇਖੋ ਜੀ ਕਿੰਨਾ ਪਿਆਰਾ ਹੈ, ਮਹਿੰਦੀ ਕਲਰ ਰਹਿਣ ਵਾਲਾ ਜੀ। ਪਹਿਲਾਂ ਦੇ ਵਿੱਚ ਇੱਕ ਇਹ ਮਹਿੰਦੀ ਕਲਰ ਆਊਗਾ, ਬਹੁਤ ਹੀ ਸੋਹਣੇ ਸੋਹਣੇ ਕਲਰ ਆਉਣਗੇ, ਤਿੰਨੇ ਦੇ ਤਿੰਨੇ, ਤਿੰਨ ਕਲਰ ਨੇ, ਤਿੰਨੇ ਦੇ ਤਿੰਨੇ ਰੰਗ ਹੀ ਬਹੁਤ ਸੋਹਣੇ ਆਉਣਗੇ। ਕਲਰ ਦੀ ਗ੍ਰੇਸ ਚੈੱਕ ਕਰ ਲਓ, ਕਿੰਨੀ ਪਿਆਰੀ ਪਿਆਰੀ ਗ੍ਰੇਸ ਆਊਗੀ। ਦੇਖੋ, ਫਰੋਜੀ ਕਲਰ ਆ ਗਿਆ, ਦੇਖੋ ਜੀ, ਬਹੁਤ ਹੀ ਸੋਹਣਾ ਕੈਮੀਕਲ ਕਲਰ ਰਹੂਗਾ ਜੀ ਫਰੋਜੀ। ਬਹੁਤ ਹੀ ਪਿਆਰੀ ਕਲੈਕਸ਼ਨ ਆਈ ਹੈ ਆਪਣੇ ਕੋਲ, ਇਹ ਨਵੀਂ ਕਲੈਕਸ਼ਨ, ਨਵਾਂ ਫੈਬਰਿਕ, ਬਹੁਤ ਹੀ ਸੋਹਣੇ ਸੋਹਣੇ ਡੇਲੀ ਕਲੈਕਸ਼ਨ ਆ ਰਹੀ ਨੇ ਆਪਣੇ ਕੋਲ। ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਲੱਗ ਰਹੀ ਹੈ। ਫੈਬਰਿਕ ਬਹੁਤ ਪਿਆਰਾ ਹੈ ਜੀ, ਨਵਾਂ ਫੈਬਰਿਕ ਰਹੂਗਾ ਜੀ, ਕਾਟਨ ਦੇ ਵਿੱਚ ਹੈ, ਬਿਨਾਂ ਲਾਈਨਿੰਗ ਦੇ ਸੂਟ ਬਣਨਾ ਜੀ। ਇਹ ਫੈਬਰਿਕ ਆਪਾਂ ਲਿਆ ਜੀ ਆਫਰ ਦੇ ਵਿੱਚ, ਅਸੀਂ ਡਿਸਕਾਊਂਟ ਦੇ ਉੱਪਰ ਸੂਟ ਲਾਵਾਂਗੇ ਜੀ, ਡਿਸਕਾਊਂਟ ਦੇ ਉੱਪਰ ਹੀ ਲਿਆ ਹੈਗਾ ਸੂਟ। ਇਹ ਪਹਿਲਾਂ ਬਾਰਾਂ ਸੌ ਅੱਸੀ ਰੁਪਏ ਦਾ ਸੀਗਾ, ਇਹਦਾ ਕੰਪਨੀ ਦਾ ਰੇਟ ਜਿਹੜਾ ਹੈਗਾ ਸੀ ਹੋਲਸੇਲ ਦਾ ਜੀ, ਉਹ ਹੈਗਾ ਇੱਕ ਹਜ਼ਾਰ ਪਚਾਨਵੇਂ ਰੁਪਏ, ਮਤਲਬ ਕਿ ਬਾਰਾਂ ਸੌ ਅੱਸੀ ਰੁਪਏ ਦਾ ਰਿਟੇਲ ਦੇ ਵਿੱਚ ਸੇਲ ਹੁੰਦਾ ਹੈ। ਆਫਰ ਦੇ ਵਿੱਚ ਲਾਵਾਂਗੇ ਸੂਟ ਜੀ ਸਿਰਫ ਛੇ ਸੌ ਰੁਪਏ ਦਾ। ਫੈਬਰਿਕ ਇੰਨਾ ਕੁ ਜ਼ਿਆਦਾ ਕੰਫਰਟੇਬਲ ਹੈ ਜੀ, ਫੈਬਰਿਕ ਦੀ ਗ੍ਰੇਸ ਚੈੱਕ ਕਰ ਲਓ, ਬੜਾ ਲਾਈਟ ਵੇਟ ਫੈਬਰਿਕ ਰਹੂਗਾ ਜੀ, ਪ੍ਰੀਮੀਅਮ ਫੈਬਰਿਕ ਹੈ ਕਾਟਨ ਦਾ ਜੀ, ਔਰ ਬ੍ਰਾਂਡ ਦਾ ਹੈ ਜੀ। ਇਹ ਬ੍ਰਾਂਡ ਦਾ ਮੈਂ ਨਾਮ ਨਹੀਂ ਦੱਸ ਸਕਦਾ ਬ੍ਰਾਂਡ ਦਾ, ਕਿਉਂਕਿ ਕਾਪੀ ਬਹੁਤ ਚੱਲ ਪੈਂਦੀ ਹੈ ਫਿਰ। ਤਿੰਨ ਕਲਰ ਨੇ, ਬ੍ਰਾਂਡ ਦਾ ਸੂਟ ਛੇ ਸੌ ਰੁਪਏ ਦਾ ਦੇ ਦਾਂਗੇ, ਤਿੰਨੇ ਕਲਰ ਲਾਜਵਾਬ ਨੇ, ਸ਼ਿਪਿੰਗ ਐਕਸਟਰਾ ਰਹੂ। ਅਮਾਇਰਾ ਕਾਟਨ ਫੈਬਰਿਕ।